ओके ਕਰੋ ਸਰ ਬਸ ਸਭ ਤੋਂ ਬਲੈਡ ਟਿਕਟ ਮਿਲੀ ਹੈ ਪਾਰਟੀ ਵਰਕਰوں ਕੀ ਨਾ ਚਾਹੁੰਦੇ ਕਿਉਂਕਿ ਉਹ ਪ੍ਰਚਾਰ ਵੀ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਕੀ ਕਹਿਣਾ ਚਾਹੁੰਦੇ ਆਮ ਵਰਕਰਾਂ ਨੂੰ ਪ੍ਰਚਾਰ ਤਾਂ ਪਹਿਲੇ ਤੋਂ ਸ਼ੁਰੂ ਹੋਇਆ ਸੀ ਪਾਰਟੀ ਦੇ ਤੌਰ ਦੇ ਉੱਤੇ ਅੱਜ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਸ਼ੁਰੂ ਕਰੂੰਗੀ ਮੈਂ ਔਰ ਸਾਰੇ ਪਾਰਟੀ ਵਰਕਰਸ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਵਧੀਆ ਮੌਕਾ ਹੈਗਾ ਇੱਕ ਕਿ ਅਸੀਂ ਪਾਰਟੀ ਨੂੰ ਇੱਥੇ ਮਜ਼ਬੂਤ ਕਰੀਏ ਔਰ ਅੱਗੇ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਆਣਗੀਆਂ ਉਹਦੇ ਲਈ ਤਿਆਰੀ ਹੁਣ ਤੋਂ ਸ਼ੁਰੂ ਹੋ ਜਾਏਗੀ ਸੋ ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਆਸ ਰੱਖਦੀ ਆ ਕਿ ਪਾਰਟੀ ਦੇ ਵਰਕਰਸ ਵਧੀਆ ਤਰੀਕੇ ਨਾਲ ਕੰਮ ਕਰਨਗੇ ਕਿਉਂਕਿ ਉਨ੍ਹਾਂ ਦੇ ਸਿਰਾਂ ਦੇ ਉੱਤੇ ਹੀ ਅਸੀਂ ਇਹ ਲੜਾਈ ਲੜ ਸਕਦੇ ਹਾਂ ਮਰਮ ਪਟਿਆਲਾ ਪਹਿਲਾਂ ਵੀ ਐਮਪੀ ਦੀ ਚੋਣ ਦੇ ਵਿੱਚ ਤੁਹਾਡੇ ਨਾਲ ਕਾਫੀ ਜਦੋਂ ਤੋਂ ਚੱਲਿਆ ਆ ਰਿਹਾ ਸੀਗਾ ਤੇ ਹੁਣ ਦੀ ਗੱਲ ਕਰੀਏ ਥੋੜਾ ਲੱਗਦਾ ਵੀ ਕਿਉਂਕਿ ਪਾਰਟੀ ਚੇਂਜ ਕੀਤੀ ਗਈ ਹੈ ਕਿਸ ਤਰ੍ਹਾਂ ਦੀ ਚੁਣੌਤੀਆਂ ਵੀ ਮੈਨੂੰ ਬਹੁਤ ਹੋਣਗੀਆਂ ਕੀ ਲੱਗਦਾ ਕਿ ਤੁਹਾਨੂੰ ਕੀ ਚੁਣੌਤੀਆਂ ਆਣਗੀਆਂ ਕਿ ਕਿਉਂਕਿ ਜਿਹੜੇ ਵਰਕਰ ਹਰ ਇੱਕ ਇਲੈਕਸ਼ਨ 'ਚ ਚੁਣੌਤੀ ਆਉਂਦੀ ਹੈ ਪਰ ਜਿਹੜੇ ਹੁਣ ਵਰਕਰ ਨੇ ਨਾ ਸਾਡੇ ਨਾਲ ਇਹ ਦਿਲੋਂ ਨੇ ਮਜ਼ਬੂਤ ਨੇ ਔਰ ਪੂਰਾ ਭਰੋਸਾ ਮੈਨੂੰ ਇਹਨਾਂ ਦੇ ਉੱਤੇ ਕਿ ਇਹ ਬਹੁਤ ਵਧੀਆ ਟੰਗ ਦੇ ਨਾਲ ਇਹ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜਨਗੇ ਮੈਨੂੰ ਆਪਰੇਸ਼ਨ ਲੋਟਸ ਦਾ ਬੜਾ ਮਾਮਲਾ ਚੱਲ ਰਿਹਾ ਕਿ ਲੱਗਦਾ ਤੁਹਾਨੂੰ ਕਿ ਇਹ ਸਹੀ ਹੈ ਆਪਰੇਸ਼ਨ ਲੋਟਸ ਕੀਆ ਜਾ ਰਹਾ ਵੀ ਹਾਂ ਐਮਐਲਏ ਖਰੀਦੇ ਜਾ ਰਹੇ ਕਿ ਸੱਚ ਕੀਆ ਉਹ ਤੁਸੀਂ ਵੀ ਪੁਰਾਣੇ ਲੰਬੇ ਸਮੇਂ ਤੋਂ ਜੁੜੇ ਪਿਓ ਪਾਰਟ ਗੱਲ ਕਰੀਏ ਰਾਜਨੀਤੀ ਦੇ ਵਿੱਚ ਕੋਈ ਐਦਾਂ ਦਾ ਹੁੰਦਾ ਵੀ ਹੈ ਕਿ ਨਹੀਂ ਲੋਟਸ ਕੇ ਨਹੀਂ ਮੇਰੇ ਸਾਹਮਣੇ ਤਾਂ ਕਦੀ ਹੋਇਆ ਨਹੀਂ ਨਾ ਮੈਂ ਕਦੀ ਇਸ ਦਾ ਪਾਰਟ ਬਣੀ ਹੈ ਨਾ ਕਦੀ ਸੁਣਿਆ ਇਹ ਜਿਹੜੀ ਗੱਲ ਹੁਣ ਹੋਈ ਹੈ ਨਾ ਇਹ ਪਤਾ ਨਹੀਂ ਕਿਸ ਵਜੇ ਤੇ ਹੋਈ ਹੈ ਏ ਆਪ ਵਾਲਿਆਂ ਨੇ ਜਿਨ੍ਹਾਂ ਨੇ ਇਹ ਨੋਟ ਕੀਤਾ ਉਹ ਪਤਾ ਕਰੋ ਉਹਨਾਂ ਤੋਂ ਗੱਲ ਕਰ ਮੈਨੂੰ ਲੱਗਦਾ ਵੀ ਇਹਦੇ ਪੁਰਾਣੇ ਵਰਕਰ ਕੁਝ ਬੀਜੇਪੀ ਦੇ ਜਿਹੜੇ ਨੇ ਉਹ ਨਾਰਾਜ਼ ਨੇ ਉਹਨਾਂ ਨੂੰ ਜੋੜਿਆ ਜਾਏਗਾ ਕੁਝ ਨਾੜ ਦੀ ਕੋਸ਼ਿਸ਼ ਕੀਤੀ ਜਾਏਗੀ ਬਿਲਕੁਲ ਜੋੜਿਆ ਜਾਏਗਾ ਬਿਲਕੁਲ ਜੋੜਿਆ ਜਾਏਗਾ ਤੇ ਉਹਨਾਂ ਵੱਲੋਂ ਔਰ ਜੁੜੇ ਵੀ ਨੇ ਦੇਖੋ ਛੋਟੀ ਬੋਟੀ ਹਰ ਇੱਕ ਕਰਦੇ ਨਿਰਾਸ਼ਗੀ ਹੋ ਜਾਂਦੀ ਹੈ ਪਰ ਬਹੁਤ ਕਮਿਟਿਡ ਉਹ ਸਾਡੇ ਤੋਂ ਪਹਿਲੇ ਦੇ ਬੀਜੇਪੀ ਦੇ ਵਰਕਰਸ ਨੇ ਅਸੀਂ ਉਹਨਾਂ ਦੇ ਘਰ ਚ ਗਏ ਹਾਂ ਮੈਨੂੰ ਉਹਨਾਂ ਨੂੰ ਵੀ ਇੱਕ ਮੈਸੇਜ ਦੇ ਦਿਓ ਜਿਹੜੇ ਵਿਚਾਰੇ ਕੁੱਤੇ ਪੈ ਨੇ ਵੀ ਉਹ ਤੁਹਾਡੇ ਨਾਲ ਆਣ ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਬਹੁਤ ਨੇ ਹੁਣ ਟਿਕਟ ਮਿਲ ਚੁੱਕੀ ਆ ਤੁਹਾਡੇ ਨਾਲ ਸਾਥ ਦੇਣ ਉਹਨਾਂ ਨੂੰ ਕੀ ਪੂਲ ਕਰਨਾ ਮੈਂ ਮੈਂ ਉਹਨਾਂ ਨਾਲ ਮਿਲ ਵੀ ਚੁੱਕੀ ਆ ਬਹੁਤ ਕਈ ਦਿਨ ਪਹਿਲੇ ਔਰ ਅਸੀਂ ਇਕੱਠੇ ਕੰਮ ਕਰਾਂਗੇ ਹਾਂਜੀ ਮੈਂਮ ਬਗ ਮੁਕਾਬਲਾ ਕਿਸਦਾ ਇਹਨਾਂ ਕੋਕੀ ਆਮਦੀ ਪਾਰਟੀ ਦੇ ਵੀ ਜਿਹੜਾ ਡਾਕਟਰ ਬਲਬੀਰ ਨੇ ਤੇ ਦੂਜੇ ਪਾਸੇ ਇੱਕ ਡਾਕਟਰ ਹੋਰ ਵੀ ਮੈਦਾਨ 'ਚ ਤਾਰੇ ਜਾ ਰਹੇ ਨੇ ਡਾਕਟਰ ਗਾਂਧੀ ਤੇ ਦੂਜੇ ਪਾਸੇ ਤੀਜੇ ਪਾਸੇ ਤੁਸੀਂ ਉਹ ਕਿਦਾਂ ਮੁਕਾਬਲਾ ਕਿਸ ਪਾਰਟੀ ਦਾ ਆਊਗਾ ਚੌਥਾ ਪਾਸਾ ਵੀ ਆਊਗਾ ਇੰਡੀਪੈਂਡੈਂਟ ਵੀ ਆਉਣਗੇ ਤੇ ਮੁਕਾਬਲਾ ਦੇਖੋ ਮੁਕਾਬਲਾ ਤੇ ਮੁਕਾਬਲਾ ਹੀ ਹੁੰਦਾ ਹੈ ਹਰ ਇੱਕ ਕੈਂਡੀਡੇਟ ਆਪਣਾ ਪੂਰਾ ਜੋਰ ਲਾਉਂਦਾ ਹੈ ਬਿਲਕੁਲ ਔਰ ਜਦ ਰਣਨੀਤੀ ਚ ਜਾਂਦੇ ਹੋ ਸਾਰੀਆਂ ਫੌਜਾਂ ਇਕੱਠੀਆਂ ਹੋ ਜਾਂਦੀਆਂ ਨੇ ਅੰਤ ਦੇ ਵਿੱਚ ਫੈਸਲਾ ਲੋਕਾਂ ਨੇ ਦੇਣਾ ਪਰ ਮੇਰੇ ਖਿਆਲ ਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਲੜਾਈ ਵਿੱਚੋਂ ਨਿਕਲਾਂਗੇ